Hans Raj Hans ਹੋਰਾਂ ਦੇ ਘਰੇ ਸਵੇਰ ਤੋਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਉਹਨਾਂ ਦੀ ਧਰਮ ਪਤਨੀ ਦਾ ਅੱਜ ਦੇਹਾਂਤ ਹੋ ਗਿਆ। ਲਗਾਤਾਰ ਪੰਜਾਬੀ ਜਗਤ, ਮਿਊਜ਼ਿਕ ਇੰਡਸਟਰੀ ਤੋਂ ਵੀ ਕਲਾਕਾਰ ਇੱਥੇ ਪਹੁੰਚ ਰਹੇ ਨੇ। Kamal Khan ਪਹੁੰਚੇ ਨੇ ਇੱਥੇ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਕਮਲ, ਕੀ ਜਜ਼ਬਾਤ ਨੇ ਇਸ ਵੇਲੇ ਤੁਹਾਡੇ?
ਦੇਖੋ ਜੀ, ਇੱਕ ਮਾਂ ਦਾ ਜਾਣਾ, ਇਹ ਮੈਂ ਯੁਵਰਾਜ ਹੋਣਾਂ ਨੂੰ, ਨਵਰਾਜ ਹੋਣਾਂ ਨੂੰ ਦੇਖ ਕੇ ਮਹਿਸੂਸ ਕਰ ਸਕਦਾ ਕਿ ਇਹ ਜਿਹੜਾ ਦੁੱਖ ਹੈ ਇਹ ਬਹੁਤ ਵੱਡਾ ਹੈ। ਜਦੋਂ ਮਾਂ ਜਾਂਦੀ ਹੈ ਤਾਂ ਦੁਨੀਆ ਚਲੀ ਜਾਂਦੀ ਹੈ। ਸੋ ਮਾਂ ਨਹੀਂ ਜਾਣੀ ਚਾਹੀਦੀ ਕਿਸੇ ਦੀ। ਔਰ ਮੈਂ ਇਸ ਦਰਦ ਨੂੰ ਬਹੁਤ ਚੰਗੀ ਤਰ੍ਹਾਂ ਮਹਿਸੂਸ ਕਰ ਸਕਦਾ ਔਰ ਮੈਂ ਦੁਆ ਕਰਦਾ ਮਾਲਕ ਅੱਗੇ ਕਿ ਇਸ ਪਰਿਵਾਰ ਨੂੰ ਮਾਲਕ ਭਾਣਾ ਮੰਨਣ ਦਾ ਇੱਕ ਬਲ ਬਖਸ਼ੇ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਿਰਫ ਅਸੀਂ ਲੋਕ ਕਹਿ ਸਕਦੇ ਹਾਂ, ਦੁਆ ਕਰ ਸਕਦੇ ਹਾਂ, ਪਰ ਮੈਂ ਆਵਾਮ ਨੂੰ ਦੁਆ ਕਰੂੰਗਾ ਕਿ ਇਸ ਪਰਿਵਾਰ ਲਈ ਜ਼ਰੂਰ ਦੁਆ ਕਰੋ।
ਕਮਲ, ਤੁਸੀਂ ਬਖੂਬੀ ਇਹ ਦਰਦ ਸਮਝ ਸਕਦੇ ਹੋ। ਕੁਝ ਦਿਨ ਪਹਿਲਾਂ ਹੀ ਤੁਹਾਡੇ ਮਾਤਾ ਜੀ ਵੀ ਅਲਵਿਦਾ ਆਖ ਗਏ ਸਨ, ਹੈ ਨਾ? ਕਦੀ ਮੁਲਾਕਾਤ ਹੋਈ ਸੀਗੀ ਇਹਨਾਂ ਦੇ ਨਾਲ?
ਨਹੀਂ, ਮੈਂ ਕਦੇ ਆਂਟੀ ਨਾਲ ਕਦੇ ਮੁਲਾਕਾਤ ਨਹੀਂ ਹੋਈ ਮੈਂ, ਕਿਉਂਕਿ ਮਾਂ ਤਾਂ ਚਾਹੇ ਇੱਕ ਮਾਂ ਦੁਨੀਆ ਦੇ ਵਿੱਚ ਜਿੰਨੀਆਂ ਮਾਵਾਂ ਨੇ ਉਹ ਮਾਂ ਮਾਂ ਹੀ ਹੁੰਦੀ ਹੈ, ਕਿਉਂਕਿ ਹਰ ਮਾਂ ਦਾ ਆਪਣੇ ਬੱਚੇ ਲਈ ਇੱਕ ਦਰਦ, ਇੱਕ ਤਕਲੀਫ, ਇੱਕ ਖੁਸ਼ੀ ਹੋਣੀ ਅੰਦਰ ਬੈਠੇ। ਇੱਕ ਬੜੀ ਯੂਵੀ ਬਾਈ ਉਹਨਾਂ ਨੇ ਗੱਲ ਬੜੀ ਸੋਹਣੀ ਕਹੀ ਕਿ ਉਹ ਪੁੱਛਦੇ ਹੁੰਦੇ ਸੀ ਕਿ ਕੁਛ ਖਾਧਾ, ਕੁਛ ਪੀਤਾ। ਸੋ ਉਹ ਗੱਲ ਯਾਦ ਕਰਕੇ ਇੱਕਦਮ ਮੇਰੀ ਕਨੈਕਟੀਵਿਟੀ ਉੱਧਰ ਚਲੀ ਗਈ, because ਜਦੋਂ ਮਾਂ ਹੀ ਹੈ ਕਿ ਜਿਹਨੂੰ ਤੁਹਾਡੇ ਨਾਲ ਕੋਈ ਲਾਲਚ ਨਹੀਂ, ਉਹਨੂੰ ਤੁਹਾਡੀ ਸ਼ੋਹਰਤ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨੂੰ ਖੁਸ਼ੀ ਹੁੰਦੀ ਹੈ ਕਿ ਮੇਰੇ ਬੱਚੇ ਨੂੰ ਲੋਕ ਪਿਆਰ ਕਰਦੇ ਨੇ, ਸਾਡੇ ਪੁੱਤਾਂ ਨੂੰ ਲੋਕ ਪਿਆਰ ਕਰਦੇ ਨੇ। ਪਰ ਉਹਨੂੰ ਇਹ ਹੁੰਦਾ ਕਿ ਸਿਰਫ ਉਹਦਾ ਧਿਆਨ ਸਿਰਫ ਇਹ ਹੁੰਦਾ ਕਿ ਇਹਨੇ ਕੁਛ ਖਾਧਾ, ਇਹ ਠੀਕ ਹੈ, ਆਵਾਜ਼ ਤੋਂ ਪਤਾ ਲੱਗ ਜਾਂਦਾ ਕਿ ਇਹ ਖੁਸ਼ ਹੈ ਜਾਂ ਉਦਾਸ ਹੈ। ਸੋ ਮੈਨੂੰ ਇੱਦਾਂ ਲੱਗਦਾ ਕਿ ਮਾਲਕ ਨੇ ਸਾਰਾ ਕੁਛ ਦਿੱਤਾ ਹੈ, ਅੱਗੇ ਹੋਰ ਇਸ ਘਰ ਨੂੰ, ਇਸ ਪਰਿਵਾਰ ਨੂੰ ਭਾਗ ਲੱਗਣ, ਪਰ ਇੱਕ ਜਿਹੜੀ ਮਾਂ ਦੀ ਕਮੀ ਆ ਉਹ ਸਾਰੀ ਜ਼ਿੰਦਗੀ ਰੜਕਦੀ ਰਹਿਣੀ।
ਅਜਿਹੇ ਅਹਿਸਾਸ ਵੀ ਹੁੰਦੇ ਨੇ ਕਿ ਜੇਕਰ ਤੁਸੀਂ ਦੁਖੀ ਵੀ ਹੋ ਤਾਂ ਮਾਂ ਨੂੰ ਨਾ ਵੀ ਦੱਸੋ ਤਾਂ ਅੰਦਰੋਂ ਮਾਂ ਨੂੰ ਪਤਾ ਹੁੰਦਾ ਕੀ ਚੀਜ਼ਾਂ ਚੱਲ ਰਹੀਆਂ।
ਜੀ, ਬਲੀਵ ਕਰਿਓ ਕਿ 4 ਮਹੀਨੇ ਹੋ ਗਏ ਮਾਂ ਨੂੰ ਗਏ ਹੋਏ। ਮੈਨੂੰ ਨਹੀਂ ਲੱਗਦਾ ਕਿ ਮੈਂ ਚੈਨ ਨਾਲ ਸੁੱਤਾ ਹੋਊਂਗਾ ਜਾਂ ਮੈਂ ਬਹੁਤ ਆਪਣੀ ਸਾਰਾ ਕੁਛ ਹੁੰਦੇ ਹੋਏ ਵੀ ਬਹੁਤ ਇਕੱਲਾ। ਉਹ ਮੈਨੂੰ ਪਤਾ, ਮੇਰੇ ਰੱਬ ਨੂੰ ਪਤਾ ਕਿ ਉਹ ਜਿਹੜੀ ਇੱਕ ਘਾਟ ਆ ਨਾ, ਉਹ ਨਹੀਂ ਪੂਰੀ ਹੋ ਸਕਦੀ ਤੁਹਾਡੀ ਕਦੇ। ਸੋ ਰੱਬ, ਮੈਂ ਦੁਆ ਕਰਦਾ ਮਾਲਕ, ਬਹੁਤ ਕੁਛ ਹੈ ਜ਼ਿੰਦਗੀ 'ਚ ਹੋਣ ਵਾਲਾ, ਪਰ ਮਾਵਾਂ ਨੂੰ ਸਲਾਮਤ ਰੱਖਿਆ ਕਰੇ ਬਸ।